ਆਮ ਆਦਮੀ ਪਾਰਟੀ ਦੇ ਜਿਲ੍ਹਾ ਯੋਜਨਾ ਬੋਰਡ ਬਠਿੰਡਾ ਦੇ ਚੇਅਰਮੈਨ ਅੰਮ੍ਰਿਤ ਲਾਲ ਅਗਰਵਾਲ sardulgarh ਪਹੁੰਚੇ। ਇੱਥੇ ਪਹੁੰਚ ਕੇ ਉਹਨਾਂ ਨੇ ਵਪਾਰੀ ਵਰਗ ਨਾਲ ਮੀਟਿੰਗ ਕੀਤੀ। ਇਸ ਮੌਕੇ ਤੇ ਉਹਨਾਂ ਨੇ ਪਹੁੰਚੇ ਹੋਏ ਵਪਾਰੀਆਂ ਨੂੰ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ Sada Punjab TV ਤੇ। ਹੋਰ ਤਾਜ਼ਾ ਜਾਣਕਾਰੀ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ।
ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਵੀ ਨਮਸਤੇ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ ਵੀ, ਸੁਣਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਮੇਰੀ ਪਾਰਟੀ ਨੇ ਡਿਊਟੀ ਲਾਈ ਆ 8 ਹਲਕਿਆਂ ਦੇ ਵਿੱਚ ਵਪਾਰੀਆਂ ਨਾਲ ਮੀਟਿੰਗ ਕਰਨੀ। ਇਹਦੇ ਵਿੱਚ ਅਸੀਂ ਜਿਹੜੇ ਪਾਰਟੀ ਨੇ ਕੰਮ ਕੀਤੇ, ਆਮ ਆਦਮੀ ਪਾਰਟੀ ਨੇ, ਉਹ ਦੱਸ ਕੇ ਫਿਰ ਅਸੀਂ ਇਹ ਕਹਿਣਾ ਵੀ ਦੱਸੋ ਜੀ, ਜੇ ਅਸੀਂ ਕੰਮਾਂ ਦੇ ਨਾਂ 'ਤੇ ਰਾਜਨੀਤੀ ਕਰਦੇ ਹਾਂ, ਜੇ ਦੂਜੀਆਂ ਪਾਰਟੀਆਂ ਨੂੰ ਪੁੱਛੋ ਵੀ ਕੰਮ ਕੀਤੇ ਆ ਤਾਂ ਤੁਸੀਂ ਉਹਨਾਂ ਨੂੰ ਪਾ ਦਿਓ, ਨਹੀਂ ਜੇ ਅਸੀਂ ਕੰਮ ਕੀਤੇ ਆ ਸਾਨੂੰ ਵੋਟ ਪਾ ਦਿਓ। ਸਾਡੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਜਿਹੜੇ ਸਰਦਾਰ ਜਗਦੇਵ ਸਿੰਘ ਖੁੱਡੀਆਂ ਦੇ ਬੇਟੇ ਨੇ, ਉਹ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਚੋਣ ਨਿਸ਼ਾਨ ਝਾੜੂ ਹੈ। ਅਸੀਂ ਇਹੀ ਕਹਿਣ ਲੱਗੇ ਹਾਂ ਵੀ ਤੁਸੀਂ ਸਾਨੂੰ 92 ਸੀਟਾਂ ਦਿੱਤੀਆਂ ਸੀ, 92 ਸੀਟਾਂ ਦਿੱਤੀ, ਬਹੁਤ ਵੱਡੀ ਜਿੱਤ ਪ੍ਰਾਪਤ ਦਵਾਈ ਸੀ ਅਤੇ ਅਸੀਂ ਉਸ ਦੇ ਆਧਾਰ 'ਤੇ ਅਸੀਂ ਕੰਮ ਵੀ ਕਰ ਰਹੇ ਹਾਂ। ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਮੁੱਖ ਮੰਤਰੀ ਨੇ, ਉਹਨਾਂ ਨੇ ਹੁਣ ਤੱਕ ਜਿਹੜੇ ਕੰਮ ਕੀਤੇ ਆ ਉਹ ਮੈਂ ਅੱਜ ਸਾਰੇ ਵਪਾਰੀਆਂ ਨੂੰ ਦੱਸੇ ਆ। ਜੇ ਉਹਨਾਂ ਦੀਆਂ ਮੁਸ਼ਕਲਾਂ ਸੁਣਨ ਵੀ ਆਏ ਆ ਵੀ ਕੋਈ ਮੁਸ਼ਕਲ ਹੁੰਦੀ ਹੈ ਸਰਕਾਰ ਤੱਕ ਪਹੁੰਚਾਵਾਂਗੇ। ਫਿਰ ਜਿਹੜੇ ਦੂਜੀਆਂ ਪਾਰਟੀਆਂ ਉਹਨਾਂ ਬਾਰੇ ਦੱਸਿਆ ਵੀ ਉਹਨਾਂ ਦਾ ਤੁਲਨਾ ਕਰ ਲਓ ਵੀ ਜੇ ਸਾਡਾ ਬੰਦਾ ਇਮਾਨਦਾਰ ਹੈ, ਸਾਡਾ ਉਮੀਦਵਾਰ ਇਮਾਨਦਾਰ ਹੈ ਤਾਂ ਸਾਨੂੰ ਵੋਟ ਪਾ ਦਿਓ। ਜੇ ਤੁਹਾਨੂੰ ਚੋਰ ਲੱਗਦਾ, ਚੋਰ ਉਚੱਕਾ ਲੱਗਦਾ, ਬੇਈਮਾਨ ਲੱਗਦਾ, ਬੇਸ਼ੱਕ ਵੋਟ ਨਾ ਪਾਇਓ, ਅਸੀਂ ਵੋਟ ਨਹੀਂ ਮੰਗਦੇ। ਅਸੀਂ ਗਰੰਟੀ ਨਾਲ ਕਹਿੰਦੇ ਹਾਂ, ਸਾਡੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਪੰਜਾਬ ਅਤੇ ਨਾਲ ਹੀ ਸਾਡੇ ਉਮੀਦਵਾਰ ਲੋਕ ਸਭਾ ਬਠਿੰਡਾ, ਇਹਨਾਂ ਦੇ ਬਾਰੇ ਜੇ ਕੋਈ ਤੁਹਾਡੇ ਕੋਈ ਵੀ ਧੱਬਾ ਲਾਵੇ, ਅਸੀਂ ਕਹਿੰਦੇ ਹਾਂ ਵੀ ਸਾਨੂੰ ਵੋਟ ਨਾ ਪਾਇਓ। ਇਮਾਨਦਾਰ ਹੈ, ਆਮ ਘਰ ਦਾ ਉਮੀਦਵਾਰ ਬਣਾਇਆ ਅਸੀਂ, ਜਿਨ੍ਹਾਂ ਕੋਲੇ 20-25 ਕਿੱਲੇ ਜ਼ਮੀਨ ਹੈ, ਦੋ ਭਰਾ ਨੇ ਅਤੇ ਇਹ ਸਰਦਾਰ ਜਗਦੀਪ ਸਿੰਘ ਖੁੱਡੀਆਂ ਜਿਨ੍ਹਾਂ ਨੂੰ ਦਰਵੇਸ਼ ਕਿਹਾ ਜਾਂਦਾ ਸੀ, ਉਹਨਾਂ ਦਾ ਬੇਟੇ ਨੇ। ਇਹ ਪਰਿਵਾਰ ਬਾਰੇ ਤੁਸੀਂ ਆਪੇ ਖੋਜ ਕਰ ਲਿਓ, ਜਿਹੜੇ ਪੁਰਾਣੇ ਆ ਜਾਣਦੇ ਹੀ ਹੈਗੇ। ਅਤੇ ਇਹ ਦੱਸਣ ਆਏ ਸੀ ਵੀ ਭਾਈ 1 ਜੂਨ 2024 ਨੂੰ ਤੁਸੀਂ ਝਾੜੂ ਦਾ ਬਟਨ ਦਬਾ ਕੇ 13 ਦੀਆਂ 13 ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਝੋਲੀ 'ਚ ਪਾ ਦਿਓ। ਜਿਹੜੇ ਤੁਹਾਡੇ ਪੰਜਾਬ ਦੇ ਮੁੱਦੇ ਹੈ ਜਾਂ ਤੁਹਾਡੇ ਪੰਜਾਬ ਦੇ ਫੰਡ ਰੁਕੇ ਆ, 10,000 ਕਰੋੜ ਰੁਕੇ ਆ, ਤੁਹਾਡਾ ਇੱਕ ਪੈਸਾ ਵੀ ਉੱਥੇ ਰੁਕਣ ਨਹੀਂ ਦਿੰਦੇ। ਸਾਰਾ ਪੈਸਾ ਜਿਹੜਾ ਰੁਕਿਆ ਪੰਜਾਬ ਨੂੰ ਵਾਪਸ ਕਰਾਂਗੇ। ਜਿਹੜਾ RDF ਦਾ ਪੈਸਾ ਹੈ ਉਹ ਵਾਪਸ ਕਰਾਂਗੇ, 5800 ਕਰੋੜ ਹੈ।
ਤੇ ਹੈਲਥ ਮਿਸ਼ਨ ਦਾ 2500 ਕਰੋੜ ਰੁਕਿਆ ਪਿਆ, ਉਹ ਵੀ ਵਾਪਸ ਕਰਾਵਾਂਗੇ। ਪੰਜਾਬ ਨੂੰ ਸਾਡੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ, ਉਹ 5 ਸਾਲਾਂ ਦੇ ਵਿੱਚ ਤੁਹਾਨੂੰ ਬਣਾ ਕੇ ਦਿਖਾਵਾਂਗੇ। ਜੇ ਸਾਥੋਂ ਨਾ ਕੁਝ ਹੋਇਆ, ਤੁਹਾਨੂੰ 2027 ਦੇ ਵਿੱਚ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ, ਨਹੀਂ ਕਰਾਂਗੇ ਸਾਨੂੰ ਵੋਟ ਨਾ ਪਾਇਓ।
ਸਰ, ਤੁਸੀਂ ਜਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਹੋ ਤੇ ਪਿਛਲੇ 2 ਸਾਲਾਂ ਤੋਂ ਸਰਕਾਰ ਹੋਂਦ ਦੇ ਵਿੱਚ ਹੈ, ਤੁਸੀਂ ਵਪਾਰੀਆਂ ਦੀਆਂ ਕਿੰਨੀਆਂ ਕੁ ਮੁਸ਼ਕਲਾਂ ਹਾਈ ਕਮਾਂਡ ਤੱਕ ਪਹੁੰਚਾਈਆਂ ਨੇ?
ਵਪਾਰੀਆਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ, ਜਿੰਨੇ ਮੇਰੀਆਂ ਮੀਟਿੰਗਾਂ ਹੋਈਆਂ, ਮੈਨੂੰ ਆਪ ਹੀ ਪਤਾ, ਮੈਂ ਆਪ ਵੀ ਖੁਦ ਵਪਾਰੀ ਹਾਂ। ਅਸੀਂ ਵੈਸੇ ਹੀ ਉੱਥੇ ਪਾਰਟੀ ਨਾਲ ਵੀ ਸਰਕਾਰ ਨਾਲ ਵੀ ਡਿਸਕਸ ਕਰਦੇ ਰਹਿੰਦੇ ਹਾਂ, ਪੂਰੀਆਂ ਵਪਾਰੀਆਂ ਦੀਆਂ ਮੁਸ਼ਕਲਾਂ ਵਿਚਾਰਦੀ ਨੇ। ਅੱਜ ਤੱਕ ਜਿੰਨੇ ਵਪਾਰੀ ਬੈਠੇ ਆ ਆਪਣੇ ਕੋਲੇ, ਦੱਸ ਦੇਣ ਵੀ ਸਾਨੂੰ ਕੋਈ ਇੰਸਪੈਕਟਰ ਨੇ ਜਾਂ ਕਿਸੇ ਅਫਸਰ ਨੇ ਆ ਕੇ ਤੰਗ ਕੀਤਾ ਤਾਂ ਸਾਨੂੰ ਦੱਸਣ। ਇਹ ਸਰਕਾਰ ਦੇ ਧਿਆਨ 'ਚ, ਸਰਕਾਰ ਨੇ ਕਿਹਾ ਸਾਡਾ ਵਪਾਰੀ ਆਪੇ ਟੈਕਸ ਭਰ ਰਿਹਾ, ਇਸ ਕਰਕੇ ਤੁਹਾਨੂੰ ਤੰਗ ਕਰਨ ਦੀ ਲੋੜ ਨਹੀਂ ਹੈ।
ਸਰ, ਤੁਸੀਂ ਅੱਜ ਇਲੈਕਸ਼ਨਾਂ ਦੇ ਟਾਈਮ ਤੇ ਆਏ ਹੋ, ਇਸ ਤੋਂ ਪਹਿਲਾਂ ਵੀ 2 ਸਾਲਾਂ ਦੇ ਵਿੱਚ ਕਦੇ sardulgarh ਪਹੁੰਚੇ ਹੋ ਜੀ?
ਮੈਂ ਜਿਹੜੇ ਹੈ 9 ਦੇ 9 ਹਲਕੇ, ਮੈਂ ਪਹਿਲਾਂ ਜ਼ੋਨ ਦਾ ਕੈਸ਼ੀਅਰ ਰਿਹਾਗਾ, ਉਦੋਂ ਪਹਿਲਾਂ ਮੇਰੀ ਜ਼ੋਨ ਦਾ ਵਾਈਸ ਪ੍ਰਧਾਨ ਰਿਹਾ। ਮੈਂ ਇੱਥੇ ਮੀਟਿੰਗਾਂ ਕਰਦਾ ਰਹਿੰਦਾ ਸੀ, ਸਾਰੇ ਏਰੀਆ ਦੇ ਵਿੱਚ ਆਉਂਦਾ ਰਹਿੰਦਾ ਸੀ। ਚਲੋ ਵਪਾਰੀਆਂ ਨਾਲ ਮੇਰੀ ਪਹਿਲੀ ਮੀਟਿੰਗ ਹੈ ਇੱਥੇ, ਮੈਂ ਵਪਾਰੀਆਂ ਨੂੰ ਹੋ ਸਕਦਾ ਘੱਟ ਮਿਲਿਆ, ਪਰ ਜਿਹੜਾ ਮਿਲਿਆ ਉਹਨਾਂ ਦੀਆਂ ਗੱਲਾਂ ਸੁਣ ਕੇ ਉਹ ਪਾਰਟੀ ਤੱਕ ਪਹੁੰਚਾਊਂਗਾ ਵੀ ਆਹ ਤਕਲੀਫਾਂ ਹੈਗੀਆਂ ਜਿਹੜੀਆਂ ਮੈਨੂੰ ਪਤਾ ਲੱਗਿਆ। ਮੈਂ 8 ਹਲਕਿਆਂ ਦੇ ਵਿੱਚ ਮੀਟਿੰਗਾਂ ਕਰ ਲਈਆਂ, 8ਵਾਂ ਹਲਕਾ ਜਿਹਦੇ 'ਚ 2 ਮੀਟਿੰਗਾਂ ਰਹਿ ਗਈਆਂ, ਉਹ ਜਾ ਕੇ ਜਾਂਦੇ ਜਾਂਦੇ ਅਸੀਂ ਕਰ ਦਾਂਗੇ। ਤੇ ਇਹਨਾਂ ਦੀ ਸਮੱਸਿਆ ਸਾਰੀ 10 ਗਰੰਟੀਆਂ ਸਾਡੇ ਅਰਵਿੰਦ ਕੇਜਰੀਵਾਲ ਜੀ ਨੇ, ਜੇ ਇੰਡੀਆ ਆਉਂਦਾ ਤਾਂ ਅਸੀਂ 10 ਗਰੰਟੀਆਂ ਦਿੱਤੀਆਂ, 10 ਦੀਆਂ 10, ਜਿਹਦੇ 'ਚ ਵਪਾਰੀਆਂ ਦੀ ਮੇਨ ਸਮੱਸਿਆ GST ਹੈ, ਜਿਹਦੇ 'ਚ ਦਹਿਸ਼ਤਗਰਦੀ ਕਾਨੂੰਨ ਬਣਾਏ ਹੋਏ ਆ, ਉਹਨਾਂ ਨੂੰ ਦੂਰ ਕਰਾਂਗੇ।
ਸਰ, ਤੁਸੀਂ ਜਿੰਨੀਆਂ ਥਾਵਾਂ ਤੇ ਜਾ ਰਹੇ ਹੋ ਪ੍ਰਚਾਰ ਲਈ ਪਾਰਟੀ ਦੇ, ਤੁਹਾਨੂੰ ਉੱਥੋਂ ਕੀ ਰਿਸਪੌਂਸ ਮਿਲ ਰਿਹਾ ਜੀ ਵਪਾਰੀਆਂ ਦਾ ਜਾਂ ਆਮ ਲੋਕਾਂ ਦਾ?
ਜਿੰਨੇ ਵਪਾਰੀਆਂ ਨਾਲ ਮੈਂ ਮੀਟਿੰਗ ਕੀਤੀ ਹੈ, ਸਾਰੇ ਵਪਾਰੀ ਖੁਸ਼ ਹੈ। ਉਹ ਕਹਿੰਦੇ ਪਹਿਲਾਂ ਤਾਂ ਸਾਡੀ ਅੱਧੀ ਦਹਿਸ਼ਤ ਤਾਂ ਹੀ ਖਤਮ ਹੋ ਗਈ, ਪਹਿਲਾਂ ਤਾਂ ਅਸੀਂ ਦਹਿਸ਼ਤ ਰਹਿੰਦੇ ਸੀਗੇ, ਸਾਨੂੰ ਕਿਸੇ ਨੇ ਤੰਗ ਨਹੀਂ ਕਰਨਾ, ਨਾ ਸਾਥੋਂ ਕਿਸੇ ਨੇ ਹਿੱਸਾ ਪਾਉਣਾ, ਨਾ ਸਾਥੋਂ ਕੁਛ ਮੰਗਣਾ ਹੈਗਾ। ਤੇ ਸਾਡਾ ਤਾਂ ਪਾਰਟੀ ਦਾ ਬੰਦਾ ਹੀ ਵਪਾਰੀਆਂ ਕੋਲੇ ਇਸ ਗੱਲ ਤੇ ਨਹੀਂ ਜਾਂਦਾ ਵੀ ਸਾਨੂੰ ਦਿਓ ਕੁਛ, ਅਸੀਂ ਤਾਂ ਕਹਿਣਾ ਤੁਹਾਡੀਆਂ ਤਕਲੀਫਾਂ ਦੱਸੋ, ਅਸੀਂ ਦੂਰ ਕਰਾਂਗੇ।
ਸਰ, ਤੁਸੀਂ ਦਹਿਸ਼ਤ ਦੀ ਗੱਲ ਕਰੀ ਹੈ, ਅੱਜ ਵੀ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਦੁਕਾਨਦਾਰਾਂ ਦੇ ਉੱਤੇ ਸ਼ਰੇਆਮ ਹਮਲੇ ਹੋ ਰਹੇ ਹਨ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੱਸੋ ਮੈਨੂੰ ਤਾਂ ਕੋਈ ਇਹੋ ਜਿਹਾ, ਤੁਹਾਨੂੰ ਪਤਾ ਹੀ ਹੈ, ਕੋਈ ਹਮਲਾ ਕੋਈ ਇਹੋ ਜਿਹਾ ਤਾਂ ਨਹੀਂ ਹੋਇਆ,
ਬਠਿੰਡੇ 'ਚ ਹੀ ਸਰ ਬਹੁਤ ਹੋਏ ਨੇ ਜੀ ਤੁਹਾਡੇ ਇਲਾਕੇ 'ਚ।
ਨਹੀਂ, ਕੋਈ ਇਹੋ ਜਿਹਾ ਹਮਲਾ ਨਹੀਂ ਹੋਇਆ। ਇੱਕ ਮਤਲਬ ਮਰਡਰ ਹੋਇਆ ਸੀਗਾ, ਉਹਦੀ ਇਨਕੁਆਇਰੀ ਚੱਲ ਰਹੀ ਹੈ, ਕੋਈ ਹੋਰ ਤਾਂ ਇਹੋ ਜਿਹਾ ਹੋਇਆ ਹੀ ਨਹੀਂ।
ਸਰ, ਬਠਿੰਡੇ ਦੇ ਵਿੱਚ ਤੋਂ ਇਲਾਵਾ ਬਰਨਾਲੇ ਦੇ ਵਿੱਚ ਵੀ ਵਪਾਰੀਆਂ ਨੇ ਬੰਦ ਕੀਤਾ ਸੀਗਾ ਕਿਸਾਨ ਯੂਨੀਅਨ ਦੇ ਵਿਰੋਧ ਕਰਕੇ ਵੀ, ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਸੀ।
ਉਹ ਮਸਲਾ ਹੱਲ ਹੋ ਗਿਆ, ਉਹਨਾਂ ਦਾ ਕੋਈ ਆਪਸ ਵਿੱਚ ਲੈਣ ਦੇਣ ਦਾ ਸੀ, ਉਹ ਮੈਨੂੰ ਜ਼ਿਆਦਾ ਨਹੀਂ ਪਤਾ, ਐਵੇਂ ਤੁਹਾਨੂੰ ਮੈਂ ਕਹਾਂ, ਮੈਂ ਬਰਨਾਲੇ ਨਹੀਂ ਗਿਆ।
ਤੇ ਸਰ, ਆਉਣ ਵਾਲੇ ਸਮੇਂ ਦੇ ਵਿੱਚ ਵਪਾਰੀਆਂ ਲਈ ਕੀ ਕਰ ਰਹੀ ਹੈ ਸਰਕਾਰ?
ਵਪਾਰੀਆਂ ਲਈ ਆਉਣ ਵਾਲੇ ਸਮੇਂ 'ਚ GST ਦਾ ਜਿਹੜਾ ਹੈਗਾ, ਜਿਹਦੇ 'ਚ ਬਹੁਤ ਸਖਤ ਧਾਰਾਵਾਂ ਹੈਗੀਆਂ, ਉਹਨੂੰ ਸੁਖਾਲਾ ਬਣਾਵਾਂਗੇ।